ਅੱਜ ਦੀ ਸਾਡੀ ਇਸ ਸੋਹਣੀ ਰੀਤ ਦਾ ਨਾਂ ਹੈ ਮਾਹੀਆਂ ਲੱਗਣਾ। ਵਿਆਹ ਨਾਲ ਜੁੜੀ ਇਸ ਰਸਮ ਵਿੱਚ ਇੱਕ ਚੌਕਾ ਡਾਹ ਕੇ ਉਹਦੇ ਅੱਗੇ ਹਲਦੀ ਨਾਲ ਰੰਗੋਲੀ ਵਾਹੀ ਜਾਂਦੀ ਹੈ ਤੇ ਉਹਦੇ 'ਚ ਪਾਏ ਜਾਂਦੇ ਨੇ ਕਣਕ ਦੇ ਦਾਣੇ। ਫੇਰ ਲਾੜੇ ਨੂੰ ਇਸ ਚੌਂਕੇ ਉੱਤੇ ਚੁੰਨੀ ਦੀ ਛਾਂ ਕਰਕੇ ਬਿਠਾਇਆ ਜਾਂਦਾ ਹੈ। ਪੈਰਾਂ ਭਾਰ ਲਾੜੇ ਦੀ ਭਾਬੀ ਤੇ ਆਰ ਪਰਿਵਾਰ ਦੀਆਂ ਹੋਰ ਸੁਹਾਗਣਾਂ ਲਾੜੇ ਨੂੰ ਘਾਹ ਦੀਆਂ ਤਿੜਾਂ ਨਾਲ ਤੇਲ ਲਾਉਂਦੀਆਂ ਨੇ ਤੇ ਮਿੱਠੇ ਸੁਰੀਲੇ ਲੋਕ ਗੀਤ ਗਾਉਂਦੀਆਂ ਨੇ। ਮੁੰਡੇ ਦੇ ਹੱਥ ਤੇ ਹਲਦੀ ਲਾ ਕੇ ਉਹਦੇ ਮੂੰਹ ਵਿੱਚ ਤੇ ਝੋਲੀ 'ਚ ਮਿੱਠੇ ਚੌਲ ਪਾਏ ਜਾਂਦੇ ਨੇ। ਇਹਨਾਂ ਚੌਲਾਂ ਨੂੰ ਮੁੰਡਾ ਇਸ ਰਸਮ ਤੋਂ ਬਾਅਦ ਆਪਣੇ ਸਾਥੀਆਂ ਮਿੱਤਰਾਂ 'ਚ ਵੀ ਵੰਡਦਾ ਹੈ ਤਾਂ ਕਿ ਉਹਨਾਂ ਦੇ ਵੀ ਵਿਆਹ ਛੇਤੀ ਹੋਣ। ਜਿੱਥੇ ਮੁੰਡਾ ਬਹਿੰਦਾ ਹੈ, ਉਹਦੇ ਸਾਹਮਣੇ ਵਾਲੀ ਥਾਂ ਜ਼ਮੀਨ ਤੇ ਥੋੜਾ ਪਾਣੀ ਪਾ ਕੇ ਭਾਬੀ ਹੱਥ ਨਾਲ ਹੂੰਝ ਕੇ ਹੱਥ ਦਾ ਨਿਸ਼ਾਨ ਘਰ ਦੀ ਦੇਹਲੀ ਕੋਲ ਕੰਧ ਤੇ ਲਾਉਂਦੀ ਹੈ ਤੇ ਘਰ ਵਿੱਚ ਸਦਾ ਲਈ ਖੁਸ਼ੀਆਂ ਚਾਵਾਂ ਦੀ ਕਾਮਨਾ ਕੀਤੀ ਜਾਂਦੀ ਹੈ। ਸਾਹਮਣੇ ਲਾਈ ਦਾਣਿਆਂ ਦੀ ਢੇਰੀ ਚੋਂ ਔਰਤਾਂ ਇੱਕ ਇੱਕ ਮੁੱਠ ਚੱਕੀ 'ਚ ਪਾ ਕੇ ਪੀਂਹਦੀਆਂ ਨੇ ਤੇ ਮੁੰਡੇ ਦੀ ਭਾਬੀ ਸਾਰਿਆਂ ਨੂੰ ਮਿੱਠੇ ਚੌਲ ਵੰਡਦੀ ਹੈ।